ਤੇ ਏਦਾਂ ਸੀਗਾ ਵੀ ਮੈਨੂੰ ਜਿੱਦਾਂ ਮੈਂ ਦਸ ਹਜ਼ਾਰ ਰੁਪਏ ਕਿਸੇ ਤੋਂ ਇਕੱਠਾ ਪਕੜਿਆ ਸੀ।
ਠੀਕ ਹੈ। ਅੱਛਾ, ਕਿਸੇ ਤੋਂ ਫੜ ਕੇ ਦਿੱਤਾ ਇਹਨੂੰ।
ਹਾਂ, ਤੇ ਅਗਾਂਹ ਦਾ ਮੈਂ ਦਸ ਦਾ ਬਾਰਾਂ ਦਿੱਤਾ।
ਅੱਛਾ, ਦਸ।
oh seven of the Copyright Act nineteen seventy-six, allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਫਿਰ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਵੀ ਇਹ ਜਿਹੜੀ ਵੀਡੀਓ ਆ, ਇਹ ਆ ਮੁਸ਼ਕੀ ਦੇ ਰਿਲੇਟਡ। ਕਿਸੇ ਵੀਰ ਨੇ ਜੱਸ ਜਵੰਦਾ ਵੀਰ ਨੂੰ ਫੋਨ ਲਾ ਕੇ ਦੱਸਿਆ ਵੀ ਹਾਂ, ਕਿਵੇਂ ਮੁਸ਼ਕੀ ਉਸ ਮੁੰਡੇ ਨਾਲ ਛੇ ਮਹੀਨੇ ਪਹਿਲਾਂ ਗੱਲ ਕਰਦੀ ਹੁੰਦੀ ਸੀਗੀ, ਵਿਆਹ ਤੋਂ ਬਾਅਦ ਉਹਨੇ ਰਿਲੇਸ਼ਨ ਬਣਾਇਆ ਉਹ ਮੁੰਡੇ ਨਾਲ ਤੇ ਉਹਦੇ ਤੋਂ ਆਪਦੇ ਪਾਪਾ ਦੇ ਬਿਮਾਰ ਹੋਣ ਦੇ ਬਹਾਨੇ ਨਾਲ ਦਸ ਹਜ਼ਾਰ ਰੁਪਈਆ ਲੈ ਗਈ। ਹੱਦ ਹੋਈ ਪਈ ਹੈ ਮੁਸ਼ਕੀ, ਮੈਂ ਕਹਿੰਦੀ ਹਾਂ ਤੇਰੀ, ਤੂੰ ਇੱਕ ਵੀ ਮੁੰਡਾ ਨਹੀਂ ਛੱਡਿਆ, ਕਿਸੇ ਤੋਂ ਗਿਫਟ ਲਈ ਨਹੀਂ, ਕਿਸੇ ਤੋਂ ਪੈਸੇ ਲਈ ਨਹੀਂ, ਕਿਸੇ ਨੂੰ ਤਾਂ ਬਖਸ਼ ਦੇ। ਚਲੋ ਫਿਰ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਸ਼ੁਰੂ ਤੇ ਵੇਖੋ ਕੀ ਹੈ ਰਿਕਾਰਡਿੰਗ ਦੇ ਵਿੱਚ।
अभी मजा आएगा ना भिड़ो।
ਹੈਲੋ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਜੀ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਵਧੀਆ ਜੀ ਵਧੀਆ। ਹੋਰ ਕਿਵੇਂ, ਘਰ ਪਰਿਵਾਰ ਠੀਕ ਹੈ ਸਾਰੇ?
ਹੋਰ ਪਰਿਵਾਰ ਠੀਕ ਹੈ ਜੀ?
ਵਧੀਆ ਵਧੀਆ।
ਕਿਰਪਾ ਬਾਬੇ ਨਾਨਕ ਦੀ ਜੀ।
ਹੋਰ ਦੱਸੋ ਫਿਰ, ਤੁਹਾਡੀ ਸਹੇਲੀ ਕਿਵੇਂ ਮਹਿਕ? ਹੈਲੋ।
ਕੀ ਦੱਸੀਏ ਉਹਦਾ ਯਾਰ, ਬਹੁਤ ਪੰਗੇ ਪਾਏ ਹੋਏ ਆ ਯਾਰ।
ਕਿਉਂ, ਇਹੋ ਜਿਹਾ ਕੀ ਕਰਤਾ?
ਕਰਨਾ ਕੀ ਯਾਰ, ਘਰ ਬਹੁਤ ਜ਼ਿਆਦਾ ਲੜਾਈ ਪਈ, ਬਹੁਤ ਜ਼ਿਆਦਾ ਯਾਰ, ਉਹਨੇ ਪੰਗੇ ਪਿੱਛੇ ਹੀ।
ਅੱਛਾ, ਉਹਦੇ ਪਿੱਛੇ ਘਰੇ ਲੜਾਈ ਹੋਈ? ਹੈਲੋ।
ਮੈਂ ਤਾਂ ਮੇਰੇ ਘਰ ਤਾਂ ਇਹ ਗੱਲ ਸ਼ੇਅਰ ਨਾ ਕਰਿਓ।
ਥੋ
ਮੇਰੇ ਘਰ ਤੁਸੀਂ ਇਹ ਹਿਸਾਬ ਲਾਓ, ਮੇਰੇ ਘਰ ਚਾਰ ਜੀ ਆ।
ਹਾਂ ਬਈ।
ਤੇ ਕੋਈ ਵੀ ਨਹੀਂ ਬੁਲਾਉਂਦਾ ਮੈਨੂੰ ਘਰ 'ਚ।
ਅੱਛਾ, ਉਹਦੇ ਕਰਕੇ।
ਹਾਂ।
ਅੱਛਾ, ਵੀ ਤੁਹਾਡੇ ਘਰੇ।
ਮੰਮੀ, ਡੈਡੀ, ਭਰਾ, ਭੈਣ।
ਅੱਛਾ, ਵੀ ਤੁਹਾਡੀ ਇਹਦੇ ਨਾਲ ਗੱਲ ਸੀਗੀ ਮਹਿਕ ਨਾਲ, ਘਰੇ ਪਤਾ ਲੱਗ ਗਿਆ ਸੀ?
ਹਾਂ ਹਾਂ।
Don't mind ਵੀਰੇ, ਪਰ ਤੈਨੂੰ ਵੀ ਸਬਕ ਮਿਲ ਗਿਆ ਹੋਊਗਾ ਵੀ ਅੱਗੇ ਤੱਕ ਛੇਤੀ ਕਿਸੇ ਕੁੜੀ ਦੀ ਹਾਂ ਵਿੱਚ ਹਾਂ ਨਹੀਂ ਮਿਲਾਉਣੀ, ਛੇਤੀ ਕਿਸੇ ਕੁੜੀ ਵੱਲ ਝਾਕਣਾ ਨਹੀਂ ਗਾ। ਵੀ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਬਥੇਰੀਆਂ ਕੁੜੀਆਂ ਜਿਹੜੇ ਧੋਖੇ ਦੇ ਜਾਂਦੀਆਂ ਤੇ ਬਥੇਰੀਆਂ ਹੁੰਦੀਆਂ ਜਿਹੜੀਆਂ ਦਿਲ ਤੋਂ ਨਿਭਾ ਜਾਂਦੀਆਂ। ਨਾ ਤਾਂ ਸਾਰੇ ਮੁੰਡੇ ਇੱਕੋ ਜਿਹੇ ਤੇ ਨਾ ਹੀ ਸਾਰੀਆਂ ਕੁੜੀਆਂ ਇੱਕੋ ਜਿਹੀਆਂ।
ਕਿਵੇਂ ਪਤਾ ਕਿਵੇਂ ਲੱਗ ਗਿਆ?
ਉਹ ਯਾਰ ਸੀਗਾ।
ਕਿਵੇਂ ਬਈ?
ਜਿੱਦਾਂ ਕੋਈ ਤੁਹਾਨੂੰ ਜਿੱਦਾਂ ਤੁਹਾਨੂੰ ਪਤਾ ਹੀ ਆ, ਕੋਈ ਹੁੰਦੇ ਆ ਯਾਰ ਬੇਲੀ ਖਾਰ ਖਾਣ ਵਾਲੇ।
ਅੱਛਾ।
ਉਦਾਂ ਕਿਸੇ ਨੇ ਦੱਸਤਾ ਸੀਗਾ।
ਅੱਛਾ, ਠੀਕ ਆ। ਤੁਸੀਂ ਮੈਰਿਡ ਹੋ ਕਿ ਅਨਮੈਰਿਡ ਹੋ?
ਘਰ ਅਨਮੈਰਿਡ ਆ ਵੀਰੇ।
ਠੀਕ।
ਮੈਂ ਸੋਚਿਆ ਨਹੀਂ ਵੀ ਹਜੇ ਤਾਂ ਤੂੰ ਕੁਆਰਾ ਹੀ ਸੀਗਾ ਵੀਰੇ, ਤੈਨੂੰ ਤੇਰੇ ਘਰਦਿਆਂ ਨੇ ਹੀ ਬੁਲਾਉਣਾ ਛੱਡਿਆ। ਜੇ ਤੂੰ ਕਿਤੇ ਵਿਆਹਿਆ ਹੁੰਦਾ, ਵਿਆਹੇ ਨੇ ਆਹ ਲੱਛਣ ਕੀਤੇ ਹੁੰਦੇ ਤਾਂ ਤੇਰਾ ਬਣਨਾ ਕੀ ਸੀਗਾ? ਤੇਰੇ ਘਰ ਵਾਲੀ ਨੇ ਤੈਨੂੰ ਸੁੱਕਾ ਨਹੀਂ ਜਾਣ ਦੇਣਾ ਸੀ। ਆਹ ਜਿਹੜੇ ਤੇਰੇ ਗੋਡੇ ਲਾਲ ਕਰਨੇ ਸੀ ਨਾ, ਅੱਡੀਆਂ ਲਾਲ ਕਰਨੀਆਂ ਸੀ ਤੇਰੀਆਂ, ਕੁੱਟ-ਕੁੱਟ ਕੇ ਬਾਹਾਂ ਭੰਨਣੀਆਂ ਸੀਗੀਆਂ ਜਿਹੜੀਆਂ ਤੇਰੀਆਂ, ਸੁੱਕਾ ਨਹੀਂ ਛੱਡਣਾ ਸੀ ਤੈਨੂੰ ਉਹਨੇ ਕਿਸੇ ਪਾਸਿਓਂ ਵੀ।
ਕਿੰਨੇ ਮਤਲਬ ਪੈਸੇ ਤੋਂ ਦਸ ਹਜ਼ਾਰ ਖਾ ਗਈ?
ਹਾਂ।
ਕੀ ਕਹਿ ਕੇ ਲੈ ਗਈ ਤੁਹਾਤੋਂ ਪੈਸੇ?
ਇਹ ਕਿਹਾ ਹੀ ਕਹਿੰਦੇ ਯਾਰ ਪਾਪਾ ਠੀਕ ਨਹੀਂ ਗੇ ਘਰ।
ਅੱਛਾ।
ਤੇ ਲੋੜ ਹੈਗੀ ਹੈ।
ਕਿੰਨਾ ਟਾਈਮ ਪਹਿਲਾਂ ਗੱਲ ਸੀ ਤੁਹਾਡੀ?
ਤੇ ਮੈਂ ਸਿਕਸ ਮੰਥ ਹੋ ਗਏ ਵੀਰੇ।
ਨਾ ਮਤਲਬ ਟੁੱਟ- ਮ, ਵਿਆਹ ਤੋਂ ਬਾਅਦ ਤੁਹਾਡੇ ਨਾਲ ਗੱਲ ਸੀ ਕਿ ਵਿਆਹ ਤੋਂ ਪਹਿਲਾਂ?
ਹਾਂ ਹਾਂ ਹਾਂ, ਬਾਅਦ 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 ਉਸ ਤਾਂ ਉਹ ਤਾਂ ਸਾਰਾ ਕੁਝ ਦੱਸਿਆ ਉਹਨੇ ਮੈਨੂੰ, ਇੰਨਾ ਹੀ ਦੱਸਿਆ ਸੀਗਾ ਵੀ ਮੇਰੇ ਇਸ ਤਰ੍ਹਾਂ ਪਿੱਛੇ ਸੀਗਾ ਤੇ ਮੇਰੇ ਨਾਲ ਇਸ ਤਰ੍ਹਾਂ ਹੋਈ ਹੈ। ਮੈਂ ਕਿਹਾ ਚਲੋ ਮੈਨੂੰ
ਫਿਰ ਤਾਂ ਤੇਰੀ ਗੱਲ ਸੁਣ ਕੇ ਵੀਰੇ ਆਪਾਂ ਆਹੀ ਕਹਿ ਸਕਦੇ ਹਾਂ ਵੀ ਜਿਹੜਾ ਮੁਸ਼ਕੀ ਦਾ ਐਕਸ ਹਸਬੈਂਡ ਆ, ਤੂੰ ਤਾਂ ਉਹਦੇ ਨਾਲ ਵੀ ਭੋਲਾ ਨਿਕਲਿਆ, ਜਾਂ ਫਿਰ ਕਹਿ ਸਕਦੇ ਆਪਾਂ ਬੇਵਕੂਫ ਨਿਕਲਿਆ। ਵੀ ਜਦੋਂ ਉਹਨੇ ਤੈਨੂੰ ਦੱਸਤਾ ਸੀਗਾ ਉਹ ਵਿਆਹੀ ਵਰੀ ਆ। ਪਹਿਲੀ ਗੱਲ, ਜੋ ਕੋਈ ਜਦੋਂ ਕੋਈ ਕੁੜੀ ਵਿਆਹੀ ਵਰੀ ਹੋਵੇ, ਉਹਦਾ ਛੱਡ ਛਡਾ ਹੋ ਜਾਏ, ਭਲਾ ਦੀ ਉਹਨੇ ਆਪ ਛੱਡਿਆ ਹੋਵੇ, ਭਲਾ ਦੀ ਗਾਂਹ ਅਗਲੇ ਨੇ ਤਲਾਕ ਦਿੱਤੇ ਹੋਣ, ਛੇਤੀ ਕਿਸੇ ਬੰਦੇ ਵੱਲ ਝਾਕਦੀ ਨਹੀਂ ਹੁੰਦੀ ਗੀ। ਅਤੇ ਤੈਨੂੰ ਇੱਥੇ ਸਮਝ ਜਾਣਾ ਚਾਹੀਦਾ ਸੀਗਾ ਵੀ ਉਹਦਾ ਛੱਡ ਛਡਾ ਹੋਇਆ, ਪਹਿਲਾਂ ਹੀ ਆਪਦੀ ਮਰਜ਼ੀ ਨਾਲ ਭੱਜ ਕੇ ਗਈ ਸੀਗੀ ਅਤੇ ਉੱਥੋਂ ਮਹੀਨਾ ਰਹਿ ਕੇ ਮੁੜ ਆਈ ਆ। ਅਤੇ ਫਿਰ ਉਹ ਬੁੜੀ ਕਿਹੋ ਜਿਹੀ ਹੋਊਗੀ, ਕੁੜੀ ਕਿਹੋ ਜਿਹੀ ਹੋਊਗੀ? ਇੱਕ ਉਹਦੀ ਉਮਰ ਵੀ ਹੈ ਹੀ ਥੋੜ੍ਹੀ ਜਿਹੀ, ਇੰਨੀ ਵੀ ਹੈ ਨਹੀਂ ਗੀ, ਐਡੇ ਐਡੇ ਕਾਂਡ ਕਰੀ ਜਾਂਦੀ ਆ ਉਹ। ਉਹਨੂੰ ਸ਼ਰਮ ਜਮਾਂ ਨਹੀਂ ਆਉਂਦੀ ਗੀ। ਅਤੇ ਉੱਤੋਂ ਤੇਰੇ ਤੋਂ ਦਸ ਹਜ਼ਾਰ ਰੁਪਇਆ ਲੈ ਗਈ। ਵੇ ਭਰਾਵਾ, ਤੂੰ ਉਹਨੂੰ ਪੈਸੇ ਦੇਣ ਤੋਂ ਪਹਿਲਾਂ ਵੇਖ ਤਾਂ ਲੈ, ਪੁੱਛ ਤਾਂ ਲੈ, ਪਤਾ ਤਾਂ ਕਰ ਲੈ ਵੀ ਉਹਦਾ ਪਿਓ ਸੱਚੀ ਬਿਮਾਰ ਹੈਗਾ ਕਿ ਨਹੀਂ। ਉਹਦੀ ਪਿਓ ਦੀ ਤਾਂ ਘਰੇ ਚੱਲਦੀ ਨਹੀਂ ਚੱਲਦੀ, ਉਹਦੀ ਮਾਂ ਦੀ ਹੈ ਸਾਰੀ। ਮਾਵਾਂ ਧੀਆਂ ਦੋਨੇ ਰਲੀਆਂ ਵੀਆਂ ਇਹਨਾਂ ਕੰਮਾਂ 'ਚ। ਜੇ ਧੀ ਇੰਨੇ ਕਾਂਡ ਕਰੀ ਜਾਂਦੀ ਹੈ, ਮਾਂ ਦੀ ਕਿਹੜਾ ਕਿਸੇ ਨਾਲ ਨਾ ਹੋਊਗੀ ਫਿਰ। ਚੱਲ ਮੰਨਿਆ ਵੀ ਉਹਨੇ ਤੇਰੇ ਕੋਲੋਂ ਪੈਸੇ ਮੰਗੇ ਸੀਗੇ ਵੀ ਉਹਦਾ ਪਿਓ ਬਿਮਾਰ ਸੀਗਾ, ਤੂੰ ਦਿੰਦਾ ਕੋਈ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਦਿੰਦਾ, ਇਕੱਠਾ ਦਸ ਹਜ਼ਾਰ ਦੇਣਾ ਜ਼ਰੂਰੀ ਸੀਗਾ? ਵੀ ਉਹਨੇ ਜਿੰਨੇ ਮੂੰਹ 'ਚ ਮੰਗੇ ਤੂੰ ਓਨੇ ਕੱਢ ਕੇ ਦੇ ਤੇ ਆ, ਵੀ ਥੋੜ੍ਹੇ ਦੇ ਦੇ ਤੂੰ। ਜੇ ਉਹਨੂੰ ਕਿਹਾ ਲੋੜ ਹੋਈ ਤੂੰ ਬਾਅਦ 'ਚ ਲਈ, ਤੂੰ ਸਿੱਧਾ ਕਹਿ ਦੇ ਮੇਰੇ ਕੋਲ ਪੈਸੇ ਹੈ ਨਹੀਂ ਗੇ। ਪਹਿਲਾਂ ਪਤਾ ਤਾਂ ਕਰ ਲੈ ਵੀ ਕੁੜੀ ਹੈ ਕਿਹੋ ਜਿਹੀ, ਕਿਹੋ ਜਿਹੀ ਨਹੀਂ।
ਇਹ ਚੀਜ਼ ਦਾ ਪਹਿਲਾਂ ਨਹੀਂ ਪਤਾ ਸੀਗਾ ਵੀ ਇਸ ਇਸ ਤਰ੍ਹਾਂ। ਮੈਂ ਤਾਂ ਹੁਣ ਦੇਖਿਆ ਜਾਂ ਜਿੱਦਾਂ YouTube ਤੇ ਦੇਖਦਾ। ਠੀਕ ਆ, ਕਿਉਂਕਿ ਯਾਰ ਤੁਹਾਨੂੰ ਪਤਾ ਕੰਮ ਕਾਰ ਚ ਬੰਦੇ ਕੋਲ ਟਾਈਮ ਨਹੀਂ ਹੁੰਦਾ ਵੀ ਜ਼ਿਆਦਾ ਦੇਖਣ ਚੀਜ਼ਾਂ ਤੇ ਦੇਖਣ ਦਾ।
ਨਾ ਮਤਲਬ ਇਹਦੇ ਨਾਲ ਗੱਲ ਕਿਵੇਂ ਹੋਈ ਤੁਹਾਡੀ?
ਯਾਰ ਮੇਰੇ ਚਾਚਾ ਜੀ ਦਾ ਘਰ ਆਉਂਦੇ ਸੀਗੇ।
ਅੱਛਾ, ਉਹਨਾਂ ਦੇ ਕਿਵੇਂ ਆਉਂਦੇ ਸੀ?
ਉਹਨਾਂ ਦੇ ਅਹ, ਚਾਚਾ ਜੀ ਦੀ ਲੜਕੀ ਨਾਲ ਲੱਗੀ ਸੀ ਫਰੈਂਡਸ਼ਿਪ ਜਿਵੇਂ।
ਅੱਛਾ।
ਹਾਂਜੀ।
ਅੱਛਾ, ਚਾਚਾ ਦੀ ਫਰੈਂਡ ਦੀ ਇਹ ਦੋਸਤ ਸੀ।
ਹਾਂਜੀ, ਚਾਚਾ ਜੀ ਦੇ ਲੜਕੀ ਦੇ ਫਰੈਂਡ ਸੀਗੀ।
ਅੱਛਾ ਅੱਛਾ।
ਨਹੀਂ, ਤੈਨੂੰ ਇੰਨੀ ਕਿੰਨੀ ਕੁ ਅੱਗ ਲੱਗੀ ਸੀਗੀ ਵੀ ਉਹ ਉਹਨਾਂ ਘਰੇ ਆਉਂਦੀ ਹੁੰਦੀ ਸੀ ਤੇਰੇ ਚਾਚੇ ਦੇ ਘਰੇ, ਤੇ ਤੂੰ ਦਵਾ ਦਵਾ ਉਹਨੂੰ ਪ੍ਰਪੋਜ਼ ਕਰਤਾ, ਉਹਨੇ ਵੀ ਦਵਾ ਦਵਾ ਹਾਂ ਕਰਤੀ। ਉਹ ਤਾਂ ਇਹੋ ਜਿਹੇ ਕੰਮ ਭਾਲਦੀ ਆ ਵੀ ਕੋਈ ਉਹਨੂੰ ਪ੍ਰਪੋਜ਼ ਕਰੇ ਤੇ ਮੈਂ ਉਹਨੂੰ ਹਾਂ ਕਰਾਂ, ਅਗਲੇ ਤੋਂ ਪੈਸੇ ਲਵਾਂ, ਅਗਲੇ ਤੋਂ ਗਿਫਟ ਲਵਾਂ। ਹੁਣ ਸਤਿਗੁਰੂ ਚਾਹਲ ਕੋਲੋਂ ਲਈ ਜਾਂਦੀ ਹੈ ਗਿਫਟ ਤੇ ਗਿਫਟ। ਹੁਣ ਕਿੰਨੇ ਗਿਫਟ ਆ ਗਏ, ਕਦੇ ਇਹਨੂੰ ਕੱਪ ਆ ਗਿਆ, ਕਦੇ ਬੋਤਲ ਆ ਗਈ, ਕਦੇ ਕੁਰਸੀਆਂ ਆ ਗਈਆਂ ਸਲੂਨ ਵਾਸਤੇ, ਕਦੇ ਬੈੱਡ ਆ ਗਿਆ, ਕਦੇ ਕੀ ਆ ਗਿਆ। ਗਿਫਟ ਤੇ ਗਿਫਟ ਇਹਨੂੰ ਮਿਲੀ ਜਾਂਦੇ ਆ।
ਅੱਛਾ, ਤੁਹਾਡੇ ਨਾਲ ਫਿਰ ਕਿਵੇਂ ਹੋ ਗਿਆ ਸੈੱਟ ਵੈਟ ਕੰਮ?
ਉਹ ਏਦਾਂ ਹੀ ਬਸ ਜਿਵੇਂ ਮੈਂ ਵੀ ਆਉਂਦਾ ਜਾਂਦਾ ਸੀਗਾ, ਚਾਚੇ ਸਾਡੇ ਘਰ ਇਕੱਠੇ ਹੀ ਆ। ਤੇ ਉਹ ਫਿਰ ਜਿਵੇਂ ਗੱਲਬਾਤ ਹੁੰਦੀ ਰਹੀ।
ਅੱਛਾ। ਅੱਛਾ।
ਤੇ ਫਿਰ ਜਿਵੇਂ ਮੈਂ ਉਹ ਫਿਰ ਮੈਂ ਆਪਦੇ ਚਾਚਾ ਜੀ ਦੀ ਲੜਕੀ ਨੂੰ ਕਹਿ ਦਿੱਤਾ।
ਹੂੰ।
ਤੇ ਉਹਨੇ ਉਹਨੂੰ ਕਹਿ ਦਿੱਤਾ ਤੇ ਉਹਨੇ ਗੱਲ ਕਰ ਲਈ।
ਅੱਛਾ।
ਨਹੀਂ, ਤੇਰੇ ਚਾਚਾ ਜੀ ਦੀ ਕੁੜੀ ਨੂੰ ਵੀ ਨਹੀਂ ਪਤਾ ਸੀਗਾ ਵੀ ਮੁਸ਼ਕੀ ਇਹੋ ਜਿਹੀ ਹੈ, ਜੇ ਕਾਂਡ ਕਰਕੇ ਆਈ ਉਹ? ਉਹਨੇ ਤੈਨੂੰ ਕਹਿ ਨਹੀਂ ਸਕੀ ਕਿ ਵੀ ਭਰਾਵਾ ਦੂਰ ਰਹਿ, ਇਹਦੇ ਜਾਲ 'ਚ ਨਾ ਫਸ, ਬਾਅਦ 'ਚ ਨਿਕਲਣਾ ਔਖਾ ਹੋ ਜਾਊਗਾ, ਜੇ ਨਿਕਲ ਵੀ ਗਿਆ ਤਾਂ ਪਛਤਾਈ ਜਾਏਂਗਾ ਜਿਵੇਂ ਹੁਣ ਪਛਤਾਈ ਜਾਂਦਾ। ਉਹਨੂੰ ਵੀ ਨਹੀਂ ਪਤਾ ਵੀ ਕੀ ਕੁਛ ਕਰਦੀ ਫਿਰਦੀ। ਉਹਨੇ ਦਵਾ ਦਵ ਚੱਕ ਕੇ ਹਾਂ ਗੱਲ ਕਰਾਤੀ ਵੀ ਹਾਂ ਤੂੰ ਉਹਦੇ ਨਾਲ ਗੱਲ ਕਰ ਲੈ ਬਸ।
ਮਤਲਬ ਫਿਰ ਛੱਡਿਆ ਕੀ ਬਹਾਨਾ ਲਾ ਕੇ ਤੁਹਾਨੂੰ?
ਯਾਰ ਨਾ ਹੁਣ ਉਹਦੇ ਟੱਚ 'ਚ ਹੈਗੇ ਆ ਦੋ ਲੜਕੇ, ਜਿਵੇਂ ਇੱਕ ਸਤਿਗੁਰ ਚਾਹਲ ਆ।
ਹੂੰ। ਨਾ ਤੁਹਾਨੂੰ ਇਹਨੇ ਕਿਵੇਂ ਛੱਡਿਆ, ਮਤਲਬ ਕੀ ਗੱਲ ਕਰੀ ਵੀ ਇਹੋ ਜਿਹੀ?
ਦੇ ਨਾਲ ਉਹਦੇ।
ਹੈਲੋ, ਤੁਹਾਡੀ ਆਵਾਜ਼ ਕੱਟ ਰਹੀ ਆ ਬਾਈ ਯਾਰ।
ਹਾਂਜੀ। ਮੈਂ ਕਿਹਾ ਇੱਕ ਯਾਰ ਜਿੱਦਾਂ ਸਤਿਗੁਰ ਚਾਹਲ ਆ।
ਹਾਂ ਬਾਈ ਹਾਂ, ਹੈਗਾ ਹੁਣ ਜਿਹਦੀ ਗੱਲ ਚੱਲ ਰਹੀ ਹੈ ਵੀ ਉਹ ਇਹਦੇ ਨਾਲ ਗੱਲ ਕਰਦਾ ਹੁਣ। ਹੈਲੋ।
ਹਾਂਜੀ ਹਾਂਜੀ, ਮੈਂ ਕਿਹਾ ਹੁਣ ਨਾ ਯਾਰ ਕੋਈ ਸਤਿਗੁਰ ਚਾਹਲ ਆ।
ਹਾਂ ਹਾਂ ਬਾਈ ਹੈਗਾ।
ਉਹਦੇ ਨਾਲ ਆ ਹੋਣਾ।
ਅੱਛਾ, ਤੁਹਾਨੂੰ ਇਹਨੇ ਕੀ ਕਹਿ ਕੇ ਛੱਡਿਆ?
ਕੋਈ ਰੀਜਨ ਹੀ ਨਹੀਂ ਯਾਰ, ਬਸ ਏਦਾਂ ਹੀ ਗੱਲ ਕਰਦੇ ਕਰਦੇ ਲੜ ਗਏ ਤੇ ਬਸ ਉਸ ਤੋਂ ਬਾਅਦ ਨੰਬਰ ਨੰਬਰ ਬੰਦ ਕਰ ਦਿੱਤਾ ਗਾ। ਜਿਵੇਂ ਤੁਹਾਨੂੰ ਪਤਾ ਥੋੜੀ ਬਹੁਤ ਗੱਲ ਹੋ ਜਾਂਦੀ, ਜਿਵੇਂ ਮੈਨੂੰ ਪਤਾ ਲੱਗਿਆ, ਮੈਂ ਕਿਹਾ ਯਾਰ ਇਹ ਚੱਕਰ ਚੰਗੀ ਨਹੀਂ ਆ ਵੀ ਤੂੰ ਮੇਰੇ ਨਾਲ ਤੂੰ ਕਿਸੇ ਹੋਰ ਨਾਲ ਕਰਦੇ ਹੋ।
ਅੱਛਾ।
ਤੇਰੇ ਲਈ ਤਾਂ ਮੈਂ ਆਹੀ ਕਹਿ ਸਕਦੀ ਹਾਂ ਵੀਰੇ, ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ।
ਉਹ ਤਾਂ ਵੀਰੇ ਕੋਈ ਵੀ ਰਿਲੇਸ਼ਨ ਚ ਤੀਜਾ, ਭਾਵੇਂ ਤੁਸੀਂ ਹੋ, ਕੋਈ ਤੀਜਾ ਬੰਦਾ ਨਹੀਂ ਜਾ ਸਕਦਾ।
ਨਾ ਤੁਸੀਂ ਇਹਦੇ ਤੁਹਾਨੂੰ ਪਤਾ ਨਹੀਂ ਵੀ ਇਹਨੇ ਇੰਨੇ ਕਾਂਡ ਕਰਤੇ, ਤੁਸੀਂ ਇਹਨੂੰ ਪੈਸੇ ਦਿੱਤੇ, ਦਸ ਹਜ਼ਾਰ ਦਿੱਤੇ।
ਮੈਨੂੰ ਪਤਾ ਹੀ ਨਹੀਂ ਯਾਰ, ਪਤਾ ਹੀ ਕੀ ਯਾਰ, ਦੇਖੋ ਮੈਂ ਇੱਕ ਤਾਂ ਨਾਰਮਲ ਘਰ ਤੋਂ, ਠੀਕ ਆ।
ਅੱਛਾ ਬਾਈ।
ਦੂਜੇ ਯਾਰ ਕੰਮਾਂ ਕਾਰਾਂ 'ਚ ਕੁਛ ਨਹੀਂ ਪਤਾ ਗਾ ਯਾਰ ਇਹ ਚੀਜ਼ਾਂ ਦਾ। ਇਹ ਤਾਂ ਹੁਣ ਜਾ ਜਾ ਕੇ ਪਤਾ ਲੱਗਦਾ ਪਿਆ ਮੈਨੂੰ।
ਅੱਛਾ। ਠੀਕ ਆ, ਮਤਲਬ ਵੀ ਇਹ ਤਾਂ ਵੀ ਪੈਸੇ ਹੀ ਖਾਂਦੀ ਆ ਹਰ ਇੱਕ ਤੋਂ।
ਹਾਂ।
ਹੁਣ ਇਹ ਤਾਂ ਹੈ ਨਹੀਂ ਵੀਰੇ ਵੀ ਤੈਨੂੰ ਕੋਈ ਵੀ ਜਾਣਕਾਰੀ ਨਾ ਹੋਊਗੀ ਵੀ ਅੱਜ ਕੱਲ੍ਹ ਕੀ ਚੱਲਦਾ ਪਿਆ, ਕੀ ਨਹੀਂ, ਕਿੱਦਾਂ ਦਾ ਮਾਹੌਲ ਆ। ਵੀ ਕੋਈ ਇੰਨਾ ਵੀ ਨਹੀਂ ਤੂੰ ਹਮੇਸ਼ਾ ਕੰਮ 'ਚ ਬਿਜੀ ਰਹਿੰਦਾ ਹੋਵੇਂਗਾ, ਕੁਛ ਤਾਂ ਤੈਨੂੰ ਜਾਣਕਾਰੀ ਹੋਊਗੀ। ਚੱਲ ਤੂੰ ਕੰਮ 'ਚ ਬਿਜੀ ਰਹਿੰਦਾ ਸੀਗਾ, ਤੈਨੂੰ ਇੰਨਾ ਤਾਂ ਪਤਾ ਵੀ ਤੂੰ ਕਿਸੇ ਕੁੜੀ ਨਾਲ ਗੱਲ ਕਰਨ ਲੱਗਾ ਤੇ ਤੂੰ ਪਹਿਲਾਂ ਉਹਦੇ ਬਾਰੇ ਜਾਣਕਾਰੀ ਕੱਢ ਲੈ, ਵੀ ਅਤਾ ਪਤਾ ਕਰ ਲੈ। ਚੱਲ ਤੇਰੀ ਚਾਚੀ ਦੀ ਕੁੜੀ ਨੂੰ ਨਹੀਂ ਪਤਾ ਸੀ ਉਹਨੇ ਕੀ ਕਾਂਡ ਕੀਤੇ ਹੋਏ, ਤੂੰ ਆਸੇ ਪਾਸੇ ਪਤਾ ਕਰ ਲੈ, ਉਹਦੇ ਪਿੰਡ ਦੇ ਮੁੰਡਿਆਂ ਤੋਂ ਪਤਾ ਕਰ, ਪਿੰਡ ਜਾ ਕੇ ਪਤਾ ਕਰ ਵੀ ਕੁੜੀ ਕਿਹੋ ਜਿਹੀ ਹੈ। ਗੱਲਾਂ ਗੱਲਾਂ 'ਚ ਉਹਦੇ ਬਾਰੇ ਪੁੱਛ ਤੂੰ, ਤੈਨੂੰ ਪਤਾ ਲੱਗ ਜੂਗਾ ਵੀ ਕਿੱਡੇ ਕਿੱਡੇ ਕਾਂਡ ਕੀਤੇ ਵੇ। ਸੋਲਾਂ ਸਾਲ ਦੀ ਉਮਰ 'ਚ ਇਹਨੇ ਐਡੇ ਐਡੇ ਕਾਂਡ ਕੀਤੇ, ਹੁਣ ਫਿਰ ਅਠਾਰਾਂ ਦੀ ਹੋਈ ਹੈ ਤੇ ਦੋ ਸਾਲਾਂ 'ਚ ਇਹਨੇ ਕਿੰਨੇ ਕਾਂਡ ਕਰਤੇ ਆ।
ਤੇ ਹੁਣ ਕੀ ਗਿਆ ਜਿੱਦਾਂ ਇਹ ਜਿੱਦਾਂ ਹੋਈ ਗੱਲ ਤੇ ਮੈਂ ਮਨਾ ਕੀਤਾ, ਮੈਂ ਕਿਹਾ ਯਾਰ ਇਹ ਤਾਂ ਚੰਗੀ ਗੱਲ ਨਹੀਂ, ਠੀਕ ਹੈ।
ਠੀਕ।
ਮੈਂ ਤੇਰਾ ਮੈਂ ਇਹਨਾਂ ਤਾਂ ਕਿਹਾ ਸੀ, ਮੈਂ ਕਿਹਾ ਯਾਰ ਤੇਰਾ ਜਿਵੇਂ ਦਾ ਵੀ ਪਾਸ ਰਿਹਾ ਹੈਗਾ ਮੈਨੂੰ ਮਨਜ਼ੂਰ ਆ।
ਹੂੰ, ਤੁਹਾਨੂੰ ਐਂ ਕਿਹਾ ਸੀ ਕਿ ਇਹਨੇ ਐਂ ਵੀ ਕਿਹਾ ਸੀ ਤੁਹਾਨੂੰ ਵੀ ਵਿਆਹ ਕਰਾਵਾਂਗੇ ਆਪਾਂ?
ਠੀਕ ਆ। ਹਾਂ।
ਇਹਦਾ ਮਤਲਬ ਹੈ ਜਿਹੜੇ ਵੀ ਮੁੰਡੇ ਨੂੰ ਆਪਦੇ ਜਾਲ 'ਚ ਫਸਾਉਂਦੀ ਆ, ਉਹਨੂੰ ਇਹ ਕਹਿ ਕੇ ਫਸਾਉਂਦੀ ਆ ਵੀ ਹਾਂ ਆਪਾਂ ਇੱਕ ਦੂਜੇ ਨਾਲ ਵਿਆਹ ਕਰਵਾਵਾਂਗੇ, ਵੀ ਹਾਂ ਮੁੰਡਾ ਮੰਨ ਜੂਗਾ, ਵੀ ਹਾਂ ਇਹ ਕੁੜੀ ਚੰਗੀ ਆ, ਸਿਆਣੀ ਆ, ਭੋਲੀ ਆ, ਵੀ ਵਧੀਆ ਵਫਾਦਾਰ ਕੁੜੀ ਆ, ਵਿਆਹ ਕਰਵਾਊਗੀ ਮੇਰੇ ਨਾਲ, ਮੈਨੂੰ ਛੱਡ ਕੇ ਨਹੀਂ ਜਾਊਗੀ, ਧੋਖਾ ਨਹੀਂ ਦਊਗੀ। ਇਸੇ ਚੱਕਰ 'ਚ ਮੁੰਡਾ ਫਸ ਜਾਂਦਾ ਅਤੇ ਬਾਅਦ 'ਚ ਆਪਦਾ ਮਤਲਬ ਕੱਢ ਕੇ ਅਤੇ ਉਹ ਜਾਂਦੀ ਬਣਦੀ ਹੈ ਅਤੇ ਮੁੰਡਾ ਬਾਅਦ 'ਚ ਪਛਤਾਉਂਦਾ ਰਹਿੰਦਾ।
ਅੱਛਾ।
ਤਾਂ ਹੀ ਨਾ ਮੈਂ ਫਿਰ ਵੀ ਕਿਹਾ, ਮੈਂ ਕਿਹਾ ਚਲੋ ਜਿੱਦਾਂ ਵੀ ਰਿਹਾ ਤੁਹਾਡਾ ਪਾਸ ਠੀਕ ਆ ਨਾ। ਤੇ ਜੋ ਪਿੱਛੇ ਸੋ ਬੀਤ ਗਿਆ ਸੋ ਬੀਤ ਗਿਆ, ਕਿਉਂ ਜੀ?
ਠੀਕ ਹੈ। ਹੂੰ।
ਤੇ ਉਸ ਤੋਂ ਬਾਅਦ ਫਿਰ ਮੈਨੂੰ ਪਤਾ ਲੱਗਿਆ, ਫਿਰ ਇੱਕ ਹੋਰ ਮੁੰਡੇ ਦਾ ਮੈਨੂੰ ਪਤਾ ਲੱਗਿਆ।
ਅੱਛਾ।
ਫਿਰ ਉਸ ਤੋਂ ਬਾਅਦ ਇੱਕ ਕੰਮ ਸਿੱਖਣ ਲੱਗ ਗਏ। ਠੀਕ ਆ।
ਠੀਕ।
ਉੱਥੇ ਵੀ ਇੱਕ ਨਾਲ ਹੋਰ ਗੱਲ ਕਰਦੀ ਸੀਗੀ ਇਹ।
ਅੱਛਾ, ਉੱਥੇ ਕਿਸੇ ਹੋਰ ਨਾਲ ਕਰਦੀ ਸੀ?
ਹਾਂ।
ਨਾ ਮੁਸ਼ਕੀ, ਮੈਨੂੰ ਇਹ ਦੱਸ, ਤੂੰ ਕਿਸੇ ਮੁੰਡੇ ਨੂੰ ਬਖਸ਼ਿਆ ਵੀ? ਆਪਦੇ ਨੇੜੇ ਤੇੜੇ ਤੇਰੇ ਕੋਲ ਦੀ ਜਿੰਨੇ ਵੀ ਮੁੰਡੇ ਲੰਘਦੇ ਆ, ਉਹਨਾਂ 'ਚ ਕਿਸੇ ਨੂੰ ਤੂੰ ਬਖਸ਼ਿਆ? ਸਾਰਿਆਂ ਨੂੰ ਹੀ ਆਪਦੇ ਨਾਲ ਸੈੱਟ ਕਰੀ ਫਿਰਦੀ ਆ। ਕਿਸੇ ਨੂੰ ਤਾਂ ਬਖਸ਼ ਦੇ ਭੈਣੇ, ਕਿਸੇ ਦੇ ਤਾਂ ਰੱਖੜੀ ਬੰਨ੍ਹ ਦੇ, ਕਿਸੇ ਨੂੰ ਤਾਂ ਕਹਿ ਦੇ ਵੀ ਹਾਂ ਆਹ ਮੇਰਾ ਭਰਾ ਲੱਗਦਾ। ਸਾਰਿਆਂ ਨੂੰ ਨਾ ਸੈੱਟ ਕਰੀ ਜਾ, ਸਾਰਿਆਂ ਨੂੰ ਆਪਦੇ ਜਾਲ 'ਚ ਨਾ ਫਸਾਈ ਜਾ।
ਠੀਕ ਆ, ਮਤਲਬ ਵੀ ਹਰ ਇੱਕ।
ਉਸ ਤੋਂ ਉਸ ਤੋਂ ਬਾਅਦ ਜਿੱਦਾਂ ਮੇਰੇ ਤੋਂ ਬਾਅਦ ਇੱਕ ਹੋਰ ਮੁੰਡਾ ਸੀਗਾ।
ਹੂੰ।
ਉਸ ਤੋਂ ਬਾਅਦ ਹੁਣ ਉਹ ਅੱਗੇ ਚੱਲ ਰਿਹਾ ਸਤਿਗੁਰ ਚਾਹਲ ਵਾਲਾ ਪ੍ਰੋਗਰਾਮ।
ਅੱਛਾ, ਵੀ ਐਂ ਸਮਝ ਲਓ ਵੀ ਡੇਲੀ ਨਵੇਂ ਤੋਂ ਨਵਾਂ ਆਉਂਦਾ।
ਹਾਂਜੀ। ਹਾਂ।
ਇਹਦਾ ਮਤਲਬ ਮੁਸ਼ਕੀ ਦੀ ਤਾਂ ਆਹ ਗੱਲ ਹੈ, ਜਿਵੇਂ ਇੱਕ ਕੱਪੜਾ ਲਾਹੀਦਾ ਤੇ ਦੂਜਾ ਪਾਈਦਾ, ਕੱਪੜਿਆਂ ਵਾਂਗੂ ਬਦਲਦੀ ਆ ਆਪਦੇ ਬੁਆਏਫਰੈਂਡ, ਅੱਜ ਆਹ ਤੇ ਕੱਲ੍ਹ ਨੂੰ ਉਹ। ਵੀ ਦੁਬਾਰਾ ਰਿਪੀਟ ਨਹੀਂ ਕਰਨਾ ਆਪਾਂ ਉਹ ਬੁਆਏਫਰੈਂਡ, ਇੱਕ ਦਿਨ ਵਾਸਤੇ ਆਹ ਰੱਖਣਾ ਤੇ ਅਗਲੇ ਦਿਨ ਵਾਸਤੇ ਆਪਾਂ ਹੋਰ ਲੱਭਾਂਗੇ।
कौन है ये लोग? कहां से आते हैं ये?
ਠੀਕ।
ਤਾਂ ਕਰਕੇ ਤੇ ਇਹ ਤਾਂ ਕਾਫੀ ਹੁਣ ਜਿੱਦਾਂ ਬਾਕੀ ਬੰਦੇ ਨੂੰ ਥੋੜੀ ਬਹੁਤ ਟੈਨਸ਼ਨ ਤਾਂ ਹੋਈ ਜਾਂਦੀ ਹੈ ਯਾਰ, ਜਿੱਦਾਂ ਹੁੰਦਾ ਹੀ ਆ। ਤੇ ਬਾਕੀ ਜਿਹੜੇ ਹਾਂ, ਕਿਉਂਕਿ ਯਾਰ ਮੈਂ ਜਿੱਦਾਂ ਯਾਰ ਕੰਮ ਕੰਮ ਆਪ- ਮੈਂ ਆਪਦਾ ਹੈਗਾ ਯਾਰ, ਜਿਵੇਂ ਮੈਂ ਕੰਮ ਜਾਂਦਾ ਕਿਤੇ ਸਿੱਖ ਰਿਹਾ ਕੰਮ।
ਇਹ ਤਾਂ ਹੈ ਬਾਈ। ਇਹਨਾਂ ਦਾ ਬਚੋ ਬਾਈ।
ਮੈਂ ਜਿੱਦਾਂ ਸੌ ਸੌ ਰੁਪਏ ਮੈਨੂੰ ਮਿਲਦਾ ਡੇਲੀ ਦਾ, ਉਹਦੇ ਤੋਂ ਮੈਂ ਇਹ ਕੰਮ ਸਿੱਖ ਰਿਹਾ।
ਅੱਛਾ, ਵੀ ਤੁਸੀਂ ਸੌ ਸੌ ਰੁਪਈਆ ਇਕੱਠਾ ਕਰਕੇ ਉਹ ਜਿਹੜਾ ਅਸੀਂ ਦਸ ਹਜ਼ਾਰ ਇਹਨੂੰ ਦਿੱਤਾ ਹੈ, ਜੋੜਿਆ ਉਹ ਤੁਹਾਡਾ।
ਤੇ ਹਾਂ।
ਇਹਨੇ ਕੀ ਕਿਹਾ ਵੀ ਮੇਰਾ ਡੈਡੀ ਬਿਮਾਰ ਆ?
ਉਹਦੀ ਹਾਂ।
ਨਹੀਂ ਭਰਾਵਾ, ਆਪ ਤੂੰ ਹਜੇ ਚੱਜ ਨਾਲ ਕਮਾਉਣ ਜੋਗਾ ਹੋਇਆ ਨਹੀਂ ਗਾ ਤੇ ਉਹਦੀਆਂ ਜੇਬਾਂ ਪਹਿਲਾਂ ਭਰੀ ਜਾਂਦਾ। ਪਹਿਲਾਂ ਆਪ ਤਾਂ ਚੱਜ ਨਾਲ ਕਮਾਉਣ ਜੋਗਾ ਹੋ ਜਾ, ਫਿਰ ਕੁੜੀਆਂ ਸੈੱਟ ਕਰ ਲਈ, ਫਿਰ ਉਹਨਾਂ ਨੂੰ ਪੈਸੇ ਖਵਾ ਲਈ।
ਤੇ ਏਦਾਂ ਸੀਗਾ ਵੀ ਮੈਨੂੰ ਜਿੱਦਾਂ ਮੈਂ ਦਸ ਹਜ਼ਾਰ ਰੁਪਏ ਕਿਸੇ ਤੋਂ ਇਕੱਠਾ ਪਕੜਿਆ ਸੀ।
ਠੀਕ ਹੈ। ਅੱਛਾ, ਕਿਸੇ ਤੋਂ ਫੜ ਕੇ ਦਿੱਤਾ ਇਹਨੂੰ।
ਹਾਂ, ਤੇ ਅਗਾਂਹ ਦਾ ਮੈਂ ਦਸ ਦਾ ਬਾਰਾਂ ਦਿੱਤਾ।
ਅੱਛਾ, ਦਸ ਦਾ ਬਾਰਾਂ ਹਜ਼ਾਰ ਦਿੱਤਾ ਸੀ।
ਨਾ ਹੁਣ ਸੌਖਾ ਢਿੱਡ ਹੌਲਾ ਹੋ ਗਿਆ ਤੇਰਾ ਦਸ ਦਾ ਬਾਰਾਂ ਮੋੜ ਕੇ। ਜੇ ਤੈਨੂੰ ਪਤਾ ਤੂੰ ਇੰਨੇ ਪੈਸੇ ਕਮਾਉਣ ਜੋਗਾ ਨਹੀਂ ਹੋਇਆ, ਤੈਨੂੰ ਹਜ਼ਾਰ ਦੋ ਹਜ਼ਾਰ ਫੜ ਕੇ ਦੇ ਦੇ, ਜ਼ਰੂਰੀ ਹੁਣ ਦਸ ਹਜ਼ਾਰ ਫੜ ਕੇ ਦੇਣਾ ਸੀਗਾ? ਨਾਲੇ ਸਨੇ ਵਿਆਜ ਦਸ ਹਜ਼ਾਰ ਦਾ ਵਿਆਜ ਵੀ ਮੋੜਿਆ ਤੂੰ ਨਾਲ। ਸੌਖਾ ਵਾ? ਨਾ ਤੈਨੂੰ ਕੋਈ ਘਰੇ ਬੁਲਾਉਂਦਾ, ਦਸ ਹਜ਼ਾਰ ਵੀ ਤੇਰਾ ਗਿਆ, ਦਸ ਦਾ ਬਾਰਾਂ ਮੋੜਿਆ। ਉਹਨੇ ਵੀ ਅਗਲੀ ਨੇ ਪੈਸੇ ਲੈ ਕੇ ਤੈਨੂੰ ਬਾਅਦ 'ਚੋਂ ਬੁਲਾਇਆ ਨਹੀਂ ਗਾ, ਕਦੇ ਤੇਰਾ ਹਾਲ ਚਾਲ ਨਹੀਂ ਪੁੱਛਿਆ ਹੈਗਾ। ਵੈਸੇ ਤੁਹਾਡੇ ਵਰਗੇ ਨਾਲ ਹੋਣੀ ਵੀ ਐਂ ਚਾਹੀਦੀ ਹੈ, ਜੋ ਕਿਸੇ ਕੁੜੀ ਬਾਰੇ ਪੁੱਛ ਪੜਤਾਲ ਨਹੀਂ ਨਾ ਕਰਦੇ ਕਿਹੋ ਜਿਹੀ ਹੈ ਕਿਹੋ ਜਿਹੀ ਨਹੀਂ, ਤੇ ਫਿਰ ਤੁਹਾਡੇ ਵਰਗੇ ਨਾਲ ਹੁੰਦੀ ਵੀ ਐਂ ਹੀ ਹੈ।
ਹਾਂਜੀ, ਉਹ ਵੀ ਏਦਾਂ ਸੌ ਸੌ ਰੁਪਇਆ ਡੇਲੀ ਕਿਸ਼ਤ ਮੈਂ ਦਿੰਦਾ ਰਿਹਾ ਜਿੱਦਾਂ।
ਅੱਛਾ, ਬਾਕੀ ਫਿਰ ਤੁਸੀਂ ਕਿਸ਼ਤਾਂ 'ਚ ਮੋੜੇ ਹੈਂ ਉਹ ਪੈਸੇ।
ਹਾਂਜੀ।
ਜਿਹੜੀ ਸਿੱਧੀ ਗੱਲ ਆ ਵੀਰੇ ਤੇਰੀ ਵੀ ਕਹਿ ਹਜੇ ਕਮਾਉਣ ਜੋਗਾ ਹੋਇਆ ਨਹੀਂ ਸੀਗਾ, ਲੋਕਾਂ ਦੀਆਂ ਕੁੜੀਆਂ ਦੇ ਢਿੱਡ ਪਹਿਲਾਂ ਭਰਨ ਲੱਗ ਗਿਆ, ਉਹਨਾਂ ਦੀਆਂ ਜੇਬਾਂ ਪਹਿਲਾਂ ਭਰਨ ਲੱਗ ਗਿਆ, ਕੁੜੀਆਂ ਲੋਕਾਂ ਦੀਆਂ ਕੁੜੀਆਂ ਬਾਰੇ ਪਹਿਲਾਂ ਸੋਚਣ ਲੱਗ ਗਿਆ, ਆਪਦੇ ਘਰ ਬਾਰੇ ਨਹੀਂ ਸੋਚਿਆ ਵੀ ਪਹਿਲਾਂ ਮੈਂ ਆਪਦਾ ਕਮਾਉਣ ਜੋਗਾ ਹੋ ਜਾਂ, ਕੁਛ ਘਰੇ ਦੇ ਦਾਂ ਪੈਸੇ। ਜਿਹੜੇ ਚਾਰ ਛਿੱਲੜ ਕਮਾਏ ਸੀਗੇ, ਜਿਹੜੇ ਉਧਾਰ ਫੜ ਕੇ ਦਿੱਤੇ ਸੀਗੇ ਮੁਸ਼ਕੀ ਨੂੰ, ਉਹ ਉੱਧਰ ਲਾਤੇ। ਮੈਂ ਸੋਚਦੀ ਹੁੰਦੀ ਸੀਗੀ ਵੀ ਜਿਹੜਾ ਕੁਛ ਵੀ ਅੱਜ ਕੱਲ੍ਹ ਕੁੜੀਆਂ ਨਾਲ ਹੋਈ ਜਾਂਦਾ, ਕਿੰਨੇ ਕਾਂਡ ਹੋਈ ਜਾਂਦੇ, ਮੈਂ ਸੋਚਦੀ ਸੀ ਅੱਜ ਕੱਲ੍ਹ ਮੁੰਡੇ ਇੰਨੇ ਭੋਲੇ ਭਾਲੇ ਹੈ ਨਹੀਂ ਗੇ, ਵੀ ਚੰਟ ਤੋਂ ਚੰਟ ਮੁੰਡਾ ਪਿਆ, ਸਾਰੇ ਮੁੰਡਿਆਂ ਦੇ ਦਿਮਾਗ 'ਚ ਗੰਦ ਪਿਆ ਵੀ ਹਾਂ ਚੱਲ ਸਾਰੇ ਨਹੀਂ ਗੇ, ਵੀ ਕੁਛ ਕੁ ਮੁੰਡੇ ਹੈਗੇ ਜਿਹੜੇ ਚੰਗੇ ਆ। ਪਰ ਮੈਨੂੰ ਆਏਂ ਨਹੀਂ ਪਤਾ ਸੀਗਾ ਵੀ ਇੰਨੇ ਹੀ ਭੋਲੇ ਮੁੰਡੇ ਪਏ ਆ ਆਪਣੀ ਦੁ- ਦੁਨੀਆ 'ਚ ਜਾਂ ਆਪਣੇ ਪੰਜਾਬ 'ਚ ਇੰਨੇ ਭੋਲੇ ਮੁੰਡੇ ਫਿਰਦੇ ਜਿਨ੍ਹਾਂ ਨੂੰ ਕੁੜੀਆਂ ਦੇ ਇਹੋ ਜਿਹੀਆਂ ਕੁੜੀਆਂ ਦੇ ਲੱਛਣ ਨਹੀਂ ਸਮਝ ਆਉਂਦੇ ਗੇ। ਕੁੜੀ ਦੇ ਬੋਲ ਚਾਲ ਤੋਂ ਪਤਾ ਲੱਗ ਜਾਂਦਾ ਵੀ ਹਾਂ ਕੁੜੀ ਕਿਹੋ ਜਿਹੀ ਹੈ ਕਿਹੋ ਜਿਹੀ ਨਹੀਂ, ਤੇ ਤੈਨੂੰ ਇਹ ਪਤਾ ਹੀ ਨਹੀਂ ਲੱਗਾ ਗਾ।
ਠੀਕ ਹੈ।
ਉਹ ਤਾਂ ਮੈਂ ਕੱਲ ਦੇਖੀ ਹੈ ਇੱਕ ਵੀਡੀਓ ਤੁਹਾਡੀ ਸੀਗੀ, ਕੱਲ ਪਾਈ ਹੋਈ ਸੀ ਤੁਸੀਂ ਵੀਡੀਓ YouTube ਤੇ।
ਹੂੰ ਹੂੰ।
ਮੈਂ ਤਾਂ ਕੱਲ ਦੇਖੀ ਹੈ।
ਅੱਛਾ, ਤਾਂ ਹੀ ਮੈਂ ਕਿਹਾ ਬਾਈ ਦਾ ਮੈਸੇਜ ਆਇਆ ਪਿਆ।
ਮੈਂ ਤਾਂ ਹੀ ਨਹੀਂ ਤਾਂ ਮੈਂ ਯਾਰ ਪਹਿਲਾਂ ਮੇਰੇ ਜਦੋਂ ਹੋਇਆ ਨਾ ਮੇਰੇ ਦਿਲ 'ਚ ਸੀ, ਮੈਂ ਕਿਹਾ ਚੱਲ ਯਾਰ ਜਿਵੇਂ ਲੰਘ ਗਈ ਲੰਘ ਗਈ, ਜਿੱਦਾਂ ਬੀਤ ਗਈ ਯਾਰ ਅਗਲੀ ਚਲੀ ਗਈ, ਠੀਕ ਆ ਨਾ।
ਨਹੀਂ, ਸਬਕ ਤਾਂ ਸਿਖਾਉਣਾ ਚਾਹੀਦਾ ਫਿਰ ਜਦੋਂ ਇਹੋ ਜਿਹਾ ਕੁਛ ਜਦੋਂ ਥੋ ਸਬਕ ਤਾਂ ਸਿਖਾਉਣਾ ਚਾਹੀਦਾ ਜਦੋਂ ਇਹ ਇੰਨੇ ਮੁੰਡਿਆਂ ਨਾਲ ਇੱਦਾਂ ਕਰ ਰਹੀ ਆ।
ਪਰ ਯਾਰ ਹਾਂਜੀ। ਹਾਂ, ਉਹੀ ਨਾ, ਹੁਣ ਮੈਂ ਕੱਲ ਇੱਕ ਵੀਡੀਓ ਦੇਖੀ ਆ ਉਹਦੀ, ਉਹਦੇ ਘਰ ਕੋਈ ਬੈੱਡ ਵਗੈਰਾ ਛੱਡ ਕੇ ਗਏ ਆ।
ਹਾਂ ਹਾਂ।
ਤੇ ਉਹ ਕੋਈ ਚੇਅਰ ਵਗੈਰਾ ਤੇ ਕੂਲਰ ਵਗੈਰਾ।
ਇਹ ਤੁਹਾਨੂੰ ਵੀ ਕਹਿੰਦੀ ਸੀ ਵੀ ਮੈਨੂੰ ਆਹ ਚਾਹੀਦਾ, ਆਹ ਚਾਹੀਦਾ?
ਨਹੀਂ ਨਹੀਂ, ਮੈਂ ਮੰਗਿਆ ਤਾਂ ਕੁਛ ਵੀ ਨਹੀਂ ਉਹਨੇ ਇਸ ਤਰ੍ਹਾਂ ਮੇਰੇ ਤੋਂ।
ਅੱਛਾ, ਪੈਸੇ ਹੀ ਮੰਗਦੀ ਸੀ।
ਹਾਂ, ਉਹਨੇ ਹੀ ਮੰਗਿਆ ਇੱਕ, ਉਹ ਜਦੋਂ ਤੋਂ ਹੋਇਆ ਇੱਕ ਵਾਰੀ ਮੰਗਿਆ ਮੇਰੇ ਤੋਂ।
ਅੱਛਾ।
ਇਹਦਾ ਮਤਲਬ ਵੀ ਮੁਸ਼ਕੀ ਜਿਹੜੇ ਵੀ ਮੁੰਡੇ ਨਾਲ ਗੱਲ ਕਰਦੀ ਸੀ, ਜਿਹਨੂੰ ਵੀ ਫਸਾਉਂਦੀ ਸੀ, ਪੂਰੀ ਸਕੀਮ ਨਾਲ ਫਸਾਉਂਦੀ ਸੀਗੀ।
ਵੀ ਅਗਲੇ ਤੋਂ ਕੁਛ ਮੰਗਦੀ ਵੀ ਨਹੀਂ ਸੀਗੀ, ਕੁਛ ਦਿਖਾਉਂਦੀ ਵੀ ਨਹੀਂ ਸੀਗੀ ਵੀ ਹਾਂ ਮੈਨੂੰ ਭੁੱਖ ਹੈ ਨਹੀਂ ਗੀ, ਪੈਸੇ ਦੀ ਭੁੱਖ ਹੈ ਨਹੀਂ, ਗਿਫਟਾਂ ਦੀ ਭੁੱਖ ਹੈ ਨਹੀਂ ਗੀ। ਵੀ ਪੂਰੀ ਐਂ ਚੰਗੀ ਬਣ ਕੇ ਰਹਿੰਦੀ ਆ। ਜਿਵੇਂ ਇਹਦਾ ਜਿਹੜਾ ਐਕਸ ਹਸਬੈਂਡ ਆ ਮੁਸ਼ਕੀ ਦਾ, ਉਹਨੇ ਵੀ ਇਹੀ ਗੱਲ ਕਹੀ ਸੀ ਵੀ ਕਦੇ ਕੋਈ ਚੀਜ਼ ਮੰਗੀ ਨਹੀਂ ਸੀਗੀ ਮੂੰਹੋਂ, ਨਾ ਕੋਈ ਵੱਡੀ ਨਾ ਕੋਈ ਛੋਟੀ, ਵੀ ਜਿਹੜੀ ਚੀਜ਼ ਲਿਆਤੀ ਉਹ ਉਸੇ 'ਚ ਹੀ ਖੁਸ਼ ਰਹਿੰਦੀ ਸੀਗੀ। ਹੁਣ ਇਹ ਮੁੰਡਾ ਵੀ ਇਹੀ ਗੱਲ ਕਹਿੰਦਾ ਵੀ ਕਦੇ ਇਹਨੇ ਕੋਈ ਚੀਜ਼ ਮੰਗੀ ਨਹੀਂ ਸੀਗੀ, ਵੀ ਉਹ ਇੱਕ ਵਾਰ ਦਸ ਹਜ਼ਾਰ ਰੁਪਈਆ ਮੰਗਿਆ ਬਸ ਇਹਨੇ। ਵੀ ਅਗਲੇ ਸਾਹਮਣੇ ਭੋਲੀ ਭਾਲੀ ਬਣ ਕੇ ਰਹਿੰਦੀ ਹੈ ਵੀ ਕਿਸੇ ਨੂੰ ਕੋਈ ਸ਼ੱਕ ਨਾ ਹੋ ਜਾਵੇ ਵੀ ਹਾਂ ਮੈਂ ਇਹੋ ਜਿਹੀ ਕੁੜੀ ਹਾਂ, ਇਹੋ ਜਿਹੀ ਨਹੀਂ ਗੀ। ਅਤੇ ਜੋ ਕਾਂਡ ਕਰਦੀ ਹੈ, ਇੱਕੋ ਦਮ ਕਾਂਡ ਕਰਕੇ ਫਰਾਰ ਹੋ ਜਾਂਦੀ ਹੈ, ਪਤਾ ਨਹੀਂ ਲੱਗਦਾ ਫਿਰ ਕਿੱਥੇ ਜਾਂਦੀ ਹੈ ਕਿੱਥੇ ਨਹੀਂ ਜਾਂਦੀ, ਲੱਭਣਾ ਔਖਾ ਹੋ ਜਾਂਦਾ ਫਿਰ ਤਾਂ ਇਹਨੂੰ।
ਇੱਕ ਵਾਰੀ ਦੇਖਿਆ ਬਸ ਆਪਾਂ।
ਠੀਕ ਹੈ।
ਬਾਕੀ ਜਿੱਦਾਂ ਤੁਸੀਂ ਕਹਿ ਰਹੇ ਸੀ ਕੋਈ ਕੀਤਾ ਕੁਛ ਨਹੀਂ ਯਾਰ, ਮੈਨੂੰ ਇਹ ਸੀ ਯਾਰ ਵੀ ਮੈਂ ਤਾਂ ਮੈਨੂੰ ਇਹ ਸੀਗਾ ਮੈਰਿਜ, ਉਹ ਕਹਿੰਦੀ ਮੈਰਿਜ ਪਾਉਣੀ ਹੈ ਮੈਂ।
ਹੂੰ।
ਹੋਰ ਮੈਂ ਕੋਈ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਹੁੰਦਾ ਠੀਕ ਹੈ ਨਾ ਜੀ।
ਹੂੰ, ਚਲੋ ਪਾਸਟ ਤਾਂ ਸਭ ਦਾ ਹੀ ਹੁੰਦਾ।
ਹਾਂ ਯਾਰ, ਹਰੇਕ ਦਾ ਹੁੰਦਾ ਯਾਰ, ਜਿੱਦਾਂ ਮੈਂ ਤਾਂ ਦਿਲ ਤੋਂ ਚੱਲਿਆ, ਅਗਲੇ ਦਿਮਾਗ ਨਾਲ ਚੱਲਣ ਉਹ ਗੱਲ ਅਲੱਗ ਹੈ।
ਹਾਂ, ਤੁਸੀਂ ਤਾਂ ਚਲੋ ਇਹਦੇ ਡੈਡੀ ਦੇ ਇਲਾਜ ਵਾਸਤੇ ਪੈਸੇ ਦਿੱਤੇ ਵੀ ਚਲੋ ਬਿਮਾਰ ਹੈ।
ਹਾਂ।
ਹੁਣ ਬਈ ਆਪਾਂ ਕਹਿ ਦਿੰਦੇ ਹਾਂ ਵੀ ਮੁੰਡੇ ਕੁੜੀਆਂ ਨੂੰ ਵਿਆਹ ਕੇ ਲੈ ਕੇ ਜਾਂਦੇ ਆ ਘਰੇ, ਹੈ ਨਾ, ਮਾਪੇ ਚੰਗਾ ਭਲਾ ਵਿਆਹ ਕਰਦੇ ਆ ਵੀ ਮੁੰਡਿਆਂ ਨੂੰ ਹੱਥ ਨਹੀਂ ਚੱਕਣਾ ਚਾਹੀਦਾ ਕੁੜੀਆਂ 'ਤੇ, ਮਾਰਨਾ ਨਹੀਂ ਚਾਹੀਦਾ। ਪਰ ਜਿਹੜੀਆਂ ਕੁੜੀਆਂ ਹੈਗੀਆਂ ਇਹੋ ਜਿਹੀਆਂ, ਇਹੋ ਜਿਹੇ ਲੱਛਣ ਕਰਨਗੀਆਂ, ਇਹੋ ਜਿਹੀਆਂ ਕਰਤੂਤਾਂ ਕਰਨਗੀਆਂ, ਜਿਨ੍ਹਾਂ ਦੇ ਆਪਦੇ ਲੱਛਣ ਹੀ ਨਹੀਂ ਘਰ ਵਸਾਉਂਦੇ, ਫਿਰ ਉਹਨਾਂ ਦੇ ਤਾਂ ਛਿੱਤਰ ਛੱਡ ਕੇ ਡੰਡੇ ਚੰਗੇ ਹੀ ਵਰਨੇ ਚਾਹੀਦੇ, ਉਹ ਫਿਰ ਡੰਡਿਆਂ ਨਾਲ ਹੀ ਸੂਤ ਆਉਂਦੀਆਂ ਹੁੰਦੀਆਂ। ਬਾਈ ਫਿਰ ਮੈਂ ਤਾਂ ਐਂ ਕਹੂੰਗੀ ਵੀ ਜਿਹੜੀਆਂ ਕੁੜੀਆਂ ਚੱਜ ਦੀਆਂ ਹੁੰਦੀਆਂ ਉਹ ਇੱਕ ਨਾਲ ਲਾ ਕੇ ਰੱਖਦੀਆਂ, ਜੇ ਲਾਉਂਦੀਆਂ ਵੀ ਹੈ ਤਾਂ ਠੀਕ ਆ, ਆਪਦਾ ਘਰ ਵਸਾ ਕੇ ਰੱਖਦੀਆਂ। ਹੁਣ ਇਹਦੇ ਲੱਛਣ ਹੈ ਹੀ ਨਹੀਂ ਵਸਾਉਣ ਵਾਲੇ ਘਰ, ਉਹ ਤਾਂ ਦਿਖੀ ਜਾਂਦਾ। ਪਹਿਲਾਂ ਐਕਸ ਹਸਬੈਂਡ ਨੂੰ ਆਪਦੇ ਨੂੰ ਛੱਡ ਕੇ ਇਹ ਮਹੀਨਾ ਉਹਦੇ ਕੋਲ ਲਾਇਆ ਹੀ, ਨਾਲੇ ਆਪਦੀ ਮਰਜ਼ੀ ਨਾਲ ਗਈ ਸੀ, ਉੱਥੇ ਨਹੀਂ ਰਹੀ ਇਹ ਜਿੱਥੇ ਆਪਦੀ ਮਰਜ਼ੀ ਨਾਲ ਗਈ ਸੀ, ਅਤੇ ਹੋਰ ਇਹ ਰਹਿ ਕਿੱਥੇ ਲਊਗੀ? ਇੰਨੇ ਇਹਦੇ ਕਾਂਡ ਸੁਣੀਦੇ ਆ, ਤੀਜੇ ਦਿਨ ਇਹਦੀ ਕੋਈ ਨਾ ਕੋਈ ਨਵੀਂ ਤੋਂ ਨਵੀਂ ਵੀਡੀਓ ਆਈ ਹੁੰਦੀ ਆ, ਕੋਈ ਨਾ ਕੋਈ ਕਾਲ ਰਿਕਾਰਡਿੰਗ ਇਹਦੀ ਸ਼ੇਅਰ ਹੋਈ ਵੀ ਹੁੰਦੀ ਆ ਵੀ ਹਾਂ ਇਹਨੇ ਆਹ ਕਾਂਡ ਕੀਤਾ, ਆਹ ਲੱਛਣ ਕੀਤਾ। ਸਾਰੇ ਉਹ YouTube 'ਤੇ ਇਹਦੀ ਗੱਲ ਫੈਲੀ ਵੀ ਇਹਦੀ ਹਰਮਨ ਨਾਲ ਆ, ਇਹਦੀ ਸਤਿਗੁਰ ਚਾਹਲ ਨਾਲ ਆ, ਸਤਿਗੁਰ ਚਾਹਲ ਨੇ ਗਿਫਟ ਭੇਜੇ ਆ। ਜੇ ਇੰਨੀ ਸੱਚੀ ਹੋਵੇ ਕਿਸੇ ਨੂੰ ਰਿਪਲਾਈ ਤਾਂ ਦੇਵੇ ਵੀ ਹਾਂ ਇਹ ਸਾਰੀਆਂ ਗੱਲਾਂ ਮੇਰੇ ਖਿਲਾਫ ਝੂਠੀਆਂ ਕਿਉਂ ਬੋਲੀ ਜਾਂਦੇ ਆ। ਇਹਨੂੰ ਪਤਾ ਵੀ ਇਹ ਗੱਲਾਂ ਸਾਰੀਆਂ ਸੱਚੀਆਂ ਤੇ ਇਹਦੇ ਬੋਲਣ ਦਾ ਫਾਇਦਾ ਕੋਈ ਨਹੀਂ ਗਾ, ਅਗਲੇ ਸਬੂਤ ਦਿੰਦੇ ਆ ਸਾਰੇ ਆਪਦੇ।
ਪਰ ਇਹਨੇ ਤੁਹਾਡਾ ਨਜਾਇਜ਼ ਫਾਇਦਾ ਚੱਕਿਆ।
ਤੇ ਹਾਂ।
ਤੇ ਤੁਸੀਂ ਇਹਨੂੰ ਕਿਹਾ ਨਹੀਂ ਮੇਰੇ ਪੈਸੇ ਮੋੜ?
ਨਹੀਂ ਵੀਰੇ, ਆਪਾਂ ਉਸ ਤੋਂ ਬਾਅਦ ਗੱਲ ਹੀ ਨਹੀਂ ਕੀਤੀ ਯਾਰ।
ਬਲੌਕ ਕਰਤਾ ਇਹਨੇ ਫਿਰ?
ਆਪਾਂ ਚੁੱਪ। ਨਹੀਂ ਨਹੀਂ, ਬਲੌਕ ਯਾਰ ਮੇਰੇ ਕੋਲ ਤਾਂ ਨੰਬਰ ਸੀਗਾ।
ਅੱਛਾ।
ਤੇ ਨੰਬਰ ਉਹ ਬੰਦ ਕਰ ਦਿੱਤਾ ਗਾ ਇਹਨਾਂ।
ਇਹਨੇ ਨੰਬਰ ਹੁਣ ਬੰਦ ਕਰਤਾ ਉਹ?
ਹਾਂ।
ਅੱਛਾ, ਚੱਲਦਾ ਨਹੀਂ ਹੈਗਾ?
ਨਹੀਂ, ਨੰਬਰ ਚੱਲਦਾ ਨੀ ਗਾ ਵਾਲਾ।
ਠੀਕ ਹੈ।
ਹਾਂਜੀ, ਹੁਣ ਉਹ ਉੱਥੋਂ ਛੱਡ ਕੇ ਜਿੱਥੇ ਪਹਿਲਾਂ ਸਿੱਖਦੇ ਸੀਗਾ ਕੰਮ, ਜਿੱਥੇ ਗੱਲ ਕਿਸੇ ਮੁੰਡੇ ਨਾਲ ਸੀ, ਉੱਥੋਂ ਛੱਡ ਕੇ ਹੁਣ ਕਿਤੇ ਹੋਰ ਕੰਮ ਜਾਂਦੇ ਆ।
ਹੂੰ।
ਇਹਦਾ ਮਤਲਬ ਬਾਈ ਵੀ ਕੁੜੀ ਬਹੁਤ ਪਹੁੰਚੀ ਹੋਈ ਚੀਜ਼ ਆ, ਬਹੁਤ ਭੈੜੀ ਚੀਜ਼ ਆ ਇਹ ਕੁੜੀ। ਇਹਦੇ ਬਾਰੇ ਹੁਣ ਆਪਾਂ ਕਹਿ ਹੀ ਕੀ ਸਕਦੇ ਹਾਂ ਵੀ ਨਵਾਂ ਬੋਆਏਫਰੈਂਡ, ਨਵਾਂ ਫੋਨ ਨੰਬਰ, ਨਵਾਂ ਸਿਮ ਲਿਆਉਂਦੀ ਆ। ਜੇ ਬੋਆਏਫਰੈਂਡ ਨਾਲ ਗੱਲ ਖਤਮ ਹੋ ਗਈ, ਉਹ ਬੋਆਏਫਰੈਂਡ ਨੂੰ ਛੱਡਤਾ, ਮੁੰਡੇ ਨੂੰ ਛੱਡਤਾ, ਤੇ ਉਹ ਸਿਮ ਵੀ ਬੰਦ। ਫਿਰ ਅਗਲੇ ਮੁੰਡੇ ਵਾਸਤੇ ਨਵਾਂ ਸਿਮ ਕਢਾਉਂਦੀ ਹੈ। ਮਤਲਬ ਕਿ ਇੰਨੀ ਪਹੁੰਚੀ ਹੋਈ ਚੀਜ਼ ਆ ਵੀ ਤੂੰ ਨੰਬਰ ਹੀ ਬੰਦ ਕਰਤਾ। ਚੱਲ ਮੰਨਿਆ ਵੀ ਆਪਾਂ ਕਿਸੇ ਨੂੰ ਬਲੌਕ ਕਰ ਦਿੰਦੇ ਹਾਂ, ਤੂੰ ਨੰਬਰ ਹੀ ਬੰਦ ਕਰਤਾ ਯਾਰ, ਕਿੱਡੀ ਪਹੁੰਚੀ ਹੋਈ ਚੀਜ਼ ਆ। ਮੈਂ ਤਾਂ ਇਹਦੇ ਗੱਲਾਂ ਸੁਣ ਸੁਣ ਕੇ ਹੈਰਾਨ ਹੁੰਦੀ ਹਾਂ ਵੀ ਐਡੀ ਛੋਟੀ ਉਮਰ ਤੇ ਕਾਂਡ ਵੇਖ ਲੈ ਰੱਬ ਨੂੰ ਹੱਥ ਪਾਉਣ ਜਿੱਡੇ ਕਰਦੀ ਆ ਇਹ। ਲੱਛਣ ਵੇਖ ਕੀ ਕਰਦੀ ਆਪਦੀ ਉਮਰ ਨਹੀਂ ਵਹਿੰਦੀ, ਬੂਥੀ ਨਹੀਂ ਵਹਿੰਦੀ ਆਪਦੀ। ਇਹਦਾ ਪਿਓ ਫੜ ਕੇ ਕੁੱਟਦਾ ਨਹੀਂ ਇਹਨਾਂ ਮਾਵਾਂ ਧੀਆਂ ਨੂੰ। ਇੰਨੀਆਂ ਗੱਲਾਂ ਉੱਡੀ ਜਾਂਦੀਆਂ ਮੁਸ਼ਕੀ ਦੀਆਂ ਯੂਟਿਊਬ 'ਤੇ, ਸਾਰੇ ਪੰਜਾਬ 'ਚ ਇਹਦੀ ਬਦਨਾਮੀ ਹੋਈ ਜਾਂਦੀ, ਫਿਰ ਵੀ ਪਤਾ ਨਹੀਂ ਕਿਵੇਂ ਇੰਨੀ ਢੀਠ ਬਣ ਕੇ ਯਾਰ, ਇੰਨੀ ਬੇਸ਼ਰਮ ਬਣ ਕੇ ਡੇਲੀ ਵਲੋਗ ਪਾਉਂਦੀ ਹੈ ਡੇਲੀ। ਨਹੀਂ ਤਾਂ ਤੂੰ ਇੱਕ ਵਲੋਗ ਪਾ ਵੀ ਹਾਂ ਦੱਸ ਵੀ ਮੈਂ ਜਾਂ ਕੁਛ ਨਹੀਂ ਕੀਤਾ, ਸਬੂਤ ਦੇ ਉਹਦੇ ਵਿੱਚ। ਪਰ ਨਹੀਂ, ਉਹ ਕੁੜੀ ਨੇ ਤਾਂ ਹੱਥ ਖੜ੍ਹੇ ਕਰਤੇ ਵੀ ਹਾਂ ਮੈਂ ਕਿਸੇ ਨੂੰ ਕੁਛ ਬੋਲਣਾ ਨਹੀਂ ਗਾ, ਜਿਹਨੇ ਜਿਹੜਾ ਕੁਛ ਬੋਲਣਾ ਬੋਲੀ ਜਾਵੇ। ਹੁਣ ਜੇ ਕੁਛ ਨਹੀਂ ਬੋਲਦੀ, ਇਹਦਾ ਮਤਲਬ ਤਾਂ ਇਹੀ ਹੈ ਨਾ ਵੀ ਜਿਹੜੀਆਂ ਵੀ ਗੱਲਾਂ ਬਾਹਰ ਨਿਕਲ ਕੇ ਆਉਂਦੀਆਂ ਇਹਦੇ ਖਿਲਾਫ, ਸਾਹਮਣੇ ਆਉਂਦੀਆਂ, ਆਪਣੇ ਸਾਹਮਣੇ ਆਉਂਦੀਆਂ ਗੱਲਾਂ, ਉਹ ਸਾਰੀਆਂ ਸੱਚੀਆਂ। ਅਤੇ ਮੁਸ਼ਕੀ ਜਿਹੜੀ ਹੈਗੀ ਸਿਰੇ ਦੀ ਉਹ ਕੁੜੀ ਹੈ ਜਿਹਨੂੰ ਆਪਾਂ ਐਵੇਂ ਕਹਿ ਦਈਏ ਕਿਸੇ ਕੁੜੀ ਬਾਰੇ ਕਹਿਣਾ ਨਹੀਂ ਚਾਹੀਦਾ, ਪਰ ਕਰੈਕਟਰਲੈਸ ਕੁੜੀ ਆ ਉਹ ਪੂਰੀ ਸਿਰੇ ਦੀ, ਬਹੁਤ ਭੈੜੀ ਚੀਜ਼ ਆ ਉਹ। ਬਈ ਮੈਂ ਤਾਂ ਅਖੀਰ 'ਚ ਆਹੀ ਗੱਲ ਕਹੂੰਗੀ, ਮੁੰਡੇ ਕੁੜੀਆਂ ਤੋਂ ਬਚੋ, ਜਿਹੜੀਆਂ ਇਹੋ ਜਿਹੀਆਂ ਕੁੜੀਆਂ ਹੈਗੀਆਂ ਉਹਨਾਂ ਤੋਂ ਬਚ ਕੇ ਰਹੋ, ਕੋਈ ਚੱਜ ਦੀ ਕੁੜੀ ਲੱਭੋ। ਸਾਰੀਆਂ ਕੁੜੀਆਂ ਵੀ ਇਹੋ ਜਿਹੀਆਂ ਨਹੀਂ ਗੀਆਂ ਅਤੇ ਸਾਰੇ ਮੁੰਡੇ ਵੀ ਇਹੋ ਜਿਹੇ ਨਹੀਂ ਗੇ। ਮੁੰਡਿਆਂ ਤੋਂ ਵੀ ਬਚੋ ਕੁੜੀਓ ਤੁਸੀਂ। ਕਈ ਮੁੰਡੇ ਆ ਉਹ ਹੈਗੇ ਜਿਹੜੇ ਜਿਸਮ ਦੇ ਭੁੱਖੇ ਆ। ਸਾਰੇ ਮੁੰਡੇ ਇੱਕੋ ਜਿਹੇ ਨਹੀਂ ਗੇ ਅਤੇ ਨਾ ਹੀ ਸਾਰੀਆਂ ਕੁੜੀਆਂ ਇੱਕੋ ਜਿਹੀਆਂ। ਬਚੋ ਪਹਿਲਾਂ, ਜੇ ਕਿਸੇ ਨਾਲ ਗੱਲ ਕਰਦੇ ਇੱਕ ਦੂਜੇ ਬਾਰੇ ਜਾਣਕਾਰੀ ਕੱਢੋ, ਪਤਾ ਕਰੋ ਵੀ ਇਹ ਕਿਹੋ ਜਿਹਾ ਕਿਹੋ ਜਿਹਾ ਨਹੀਂ, ਫਿਰ ਅਗਲੇ ਨਾਲ ਗੱਲ ਕਰੋ। ਬਾਅਦ 'ਚ ਪਛਤਾਉਣ ਦਾ ਫਾਇਦਾ ਕੋਈ ਨਹੀਂ ਹੁੰਦਾ ਗਾ, ਐਂ ਬੇਇੱਜ਼ਤੀ ਹੁੰਦੀ ਹੈ ਜਿਵੇਂ ਹੁਣ ਮੁਸ਼ਕੀ ਦੀ ਹੋਈ ਜਾਂਦੀ ਹੈ। ਹਾਂਜੀ, ਫਿਰ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।